Students, welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਲੋਕਧਾਰਾ। ਲੋਕਧਾਰਾ ਕਿਸ ਨੂੰ ਕਹਿੰਦੇ ਨੇ, ਇਹਦੇ ਬਾਰੇ ਅਸੀਂ ਪੂਰੀ ਡਿਟੇਲ ਦੇ ਵਿੱਚ ਗੱਲ ਕਰਾਂਗੇ। ਲੋਕਧਾਰਾ ਮੂਲ ਰੂਪ ਦੇ ਵਿੱਚ ਅੰਗਰੇਜ਼ੀ ਦਾ ਜਿਹੜਾ ਸ਼ਬਦ ਹੈ ਫੋਕਲੋਰ, ਇਹਦਾ ਇਹ ਪੰਜਾਬੀ ਅਨੁਵਾਦ ਹੈ। ਮੀਨਜ਼ ਜਿਵੇਂ ਕਿ ਅੰਗਰੇਜ਼ੀ ਦੇ ਵਿੱਚ ਫੋਕਲੋਰ ਸ਼ਬਦ ਵਰਤਿਆ ਜਾਂਦਾ ਹੈ, ਉਸੇ ਤਰੀਕੇ ਨਾਲ ਅਸੀਂ ਪੰਜਾਬੀ ਦੇ ਵਿੱਚ ਕੀ ਕਹਿੰਦੇ ਆ? ਲੋਕਧਾਰਾ। ਸਭ ਤੋਂ ਪਹਿਲਾਂ 1846 ਈਸਵੀ ਦੇ ਵਿੱਚ ਵਿਲੀਅਮ ਜਾਨ ਥਾਮਸ ਨਾਂ ਦੇ ਇੱਕ ਅੰਗਰੇਜ਼ ਵਿਦਵਾਨ ਨੇ ਆਪਣੇ ਇੱਕ ਪੱਤਰ ਦੇ ਵਿੱਚ ਲੋਕਪ੍ਰਿਯ ਪਰੰਪਰਾਵਾਂ ਤੇ ਲੋਕਪ੍ਰਿਯ ਸਾਹਿਤ ਦੀ ਸੰਭਾਲ ਅਤੇ ਪ੍ਰਕਾਸ਼ਨ ਸੰਬੰਧੀ ਜਿਹੜਾ ਮਸ਼ਵਰਾ ਦਿੰਦੇ ਹੋਏ ਇਹਨੂੰ ਕੀ ਕਿਹਾ ਸੀ? ਫੋਕਲੋਰ। ਮੀਨਸ ਸਭ ਤੋਂ ਪਹਿਲੀ ਵਾਰ ਜਿਹੜਾ ਸ਼ਬਦ ਹੈ ਵਿਲੀਅਮ ਜੌਨ ਥਾਮਸ ਨੇ ਵਰਤਿਆ ਸੀ। ਇਹ ਇੱਕ ਅੰਗਰੇਜ਼ ਵਿਦਵਾਨ ਸੀ ਜਿਹਨੇ ਕੀ ਕਿਹਾ? ਲੋਕਧਾਰਾ ਦੇ ਲਈ ਫੋਕਲੋਰ ਸ਼ਬਦ ਵਰਤਿਆ ਸੀ। ਇਸ ਕਰਕੇ ਵਿਲੀਅਮ ਜੌਨ ਥਾਮਸ ਨੂੰ ਫੋਕਲੋਰ ਭਾਵ ਲੋਕਧਾਰਾ ਦਾ ਜਿਹੜਾ ਸੰਸਥਾਪਕ ਹੈ ਉਹ ਮੰਨਿਆ ਜਾਂਦਾ। ਸੰਸਥਾਪਕ ਮੀਨਸ ਮੋਢੀ, ਜਿਹਨੇ ਇਸ ਚੀਜ਼ ਦੀ ਸ਼ੁਰੂਆਤ ਕੀਤੀ ਹੈ। 1849 ਈਸਵੀ ਦੇ ਵਿੱਚ ਵਿਲੀਅਮ ਜੌਨ ਥਾਮਸ ਨੇ ਇੱਕ ਜਿਹੜੀ ਪੱਤਰਿਕਾ ਨੋਟਸ ਐਂਡ ਕਿਊਰੀਜ਼ ਜਾਰੀ ਕੀਤੀ ਸੀ ਅਤੇ ਜਿਸ ਰਾਹੀਂ ਉਹਨੇ ਇਹ ਸੰਦੇਸ਼ ਲੋਕਾਂ ਤੱਕ ਪਹੁੰਚਾਇਆ ਸੀ ਕਿ ਇੱਕ ਅਜਿਹੀ ਜਿਹੜੀ ਸੰਸਥਾ ਕਾਇਮ ਕੀਤੀ ਜਾਣੀ ਚਾਹੀਦੀ ਹੈ ਜਿਹਦਾ ਉਦੇਸ਼ ਲੋਕਪ੍ਰਿਯ ਸੰਸਥਾਵਾਂ ਤੇ ਸਾਹਿਤ ਦੀ ਸੰਭਾਲ ਕਰਨਾ ਹੋਏਗਾ। ਮੀਨਜ਼ ਇੱਕ ਸੰਸਥਾ ਇਹੋ ਜਿਹੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਜਿਹੜੀਆਂ ਲੋਕਪ੍ਰਿਯ ਪਰੰਪਰਾਵਾਂ ਤੇ ਜਿਹੜਾ ਸਾਹਿਤ ਹੈ ਉਹਦੀ ਸੰਭਾਲ ਹੋ ਸਕੇ। ਇਸ ਦੇ ਸਿੱਟੇ ਵਜੋਂ 1878 ਈਸਵੀ ਦੇ ਵਿੱਚ ਲੰਡਨ ਦੇ ਵਿੱਚ ਇੱਕ ਅਜਿਹੀ ਸੰਸਥਾ ਉਹਨਾਂ ਦੀ ਅਗਵਾਈ ਦੇ ਹੇਠ ਹੀ ਖੋਲ੍ਹੀ ਗਈ ਤੇ ਇਸ ਸੰਸਥਾ ਨੇ 1879 ਈਸਵੀ ਦੇ ਵਿੱਚ ਫੋਕਲੋਰ ਨਾਂ ਦੀ ਜਿਹੜੀ ਪੱਤਰਿਕਾ ਸੀ ਉਹ ਸ਼ੁਰੂ ਕੀਤੀ। ਤੇ 1888 ਈਸਵੀ ਵਿੱਚ ਅਮਰੀਕਾ ਵਿੱਚ ਵੀ ਦ ਅਮੈਰੀਕਨ ਫੋਕਲੋਰ ਸੁਸਾਇਟੀ ਕਾਇਮ ਕੀਤੀ ਗਈ ਤੇ ਇਸ ਤੋਂ ਬਾਅਦ ਪੂਰੇ ਵਿਸ਼ਵ ਭਰ ਦੇ ਵਿੱਚ ਜਿਹੜੀਆਂ ਫੋਕਲੋਰ ਸੰਸਥਾਵਾਂ ਨੇ ਉਹ ਸਥਾਪਿਤ ਹੋਣੀਆਂ ਸ਼ੁਰੂ ਹੋ ਗਈਆਂ ਤੇ ਲੋਕ ਸਾਹਿਤ ਦੀ ਜਿਹੜੀ ਸੰਭਾਲ ਦਾ ਕੰਮ ਸੀ ਉਹ ਸ਼ੁਰੂ ਹੋ ਗਿਆ। ਵਿਲੀਅਮ ਜੌਨ ਥਾਮਸ ਦੇ ਅਨੁਸਾਰ ਫੋਕਲੋਰ ਜਿਹੜਾ ਸ਼ਬਦ ਹੈ ਉਹ ਦੋ ਸ਼ਬਦਾਂ ਫੋਕ ਅਤੇ ਲੋਰ ਦੇ ਯੌਗਿਕ ਤੋਂ ਬਣਿਆ। ਮੀਨਸ ਕਿਹੜੇ ਦੋ ਸ਼ਬਦਾਂ ਦਾ ਮੇਲ ਹੈ? ਫੋਕ ਪਲੱਸ ਲੋਰ ਦਾ। ਤੇ ਅੰਗਰੇਜ਼ੀ ਵਿੱਚ ਜਿਹੜਾ ਫੋਕ ਸ਼ਬਦ ਹੈ ਇਹਦੀ ਉਤਪਤੀ ਐਂਗਲੋ ਸੈਕਸ਼ਨ ਸ਼ਬਦ ਫੋਲਕ ਤੋਂ ਉਤਪੰਨ ਹੋਈ ਮੰਨੀ ਜਾਂਦੀ ਹੈ, ਜਿਹਨੂੰ ਜਰਮਨੀ ਭਾਸ਼ਾ ਦੇ ਵਿੱਚ ਕੀ ਕਿਹਾ ਜਾਂਦਾ ਹੈ? ਵੋਲਕ। ਤੇ ਵਿਲੀਅਮ ਥਾਮਸ ਦੀ ਦ੍ਰਿਸ਼ਟੀ ਤੋਂ ਅਸੱਭਿਆ ਸ਼੍ਰੇਣੀਆਂ ਦੇ ਵਿਅਕਤੀ ਹੀ ਫੋਕ ਹੁੰਦੇ ਨੇ। ਅਸੱਭਿਆ ਮੀਨਸ ਜਿਨ੍ਹਾਂ ਦੇ ਕੋਲ ਕੋਈ ਮੈਨਰਸ ਨਹੀਂ ਹੁੰਦੇ, ਕੋਈ ਉਹਨਾਂ ਨੂੰ ਵਿਵਹਾਰ ਕਰਨ ਦਾ ਜਿਹੜਾ ਢੰਗ ਤਰੀਕਾ ਉਹ ਨਹੀਂ ਪਤਾ ਹੁੰਦਾ। ਤੇ ਲੋਰ ਸ਼ਬਦ ਤੋਂ ਉਸਦਾ ਭਾਵ ਕੀ ਸੀ? ਸਰਵ ਸਧਾਰਨ ਜਨਤਾ ਦਾ ਗਿਆਨ ਸੀ। ਸਰਵ ਮਤਲਬ ਸਾਰੀ ਸਧਾਰਨ ਜਨਤਾ ਦਾ ਗਿਆਨ ਸੀ, ਵੀ ਜਿਹਨੂੰ ਅਸੀਂ ਕਹਿੰਦੇ ਵੀ ਆਮ ਲੋਕ। ਤੇ ਲੋਰ ਸ਼ਬਦ ਦੀ ਉਤਪਤੀ ਵੀ ਐਂਗਲੋ ਸੈਕਸ਼ਨ ਦੇ ਸ਼ਬਦ ਲਾਰ ਤੋਂ ਹੋਈ ਮੰਨੀ ਜਾਂਦੀ ਹੈ ਤੇ ਜਿਸ ਦਾ ਅਰਥ ਹੈ ਨੌਲੇਜ। ਭਾਵ ਜਿਹੜਾ ਵਿਲੀਅਮ ਜੌਨ ਥਾਮਸ ਸੀ ਇਹ ਲੋਕਧਾਰਾ ਜਾਂ ਫੋਕਲੋਰ ਦੀ ਕੋਈ ਜਿਹੜੀ ਮੁਕੰਮਲ ਪਰਿਭਾਸ਼ਾ ਹੈ, ਸਹੀ ਪਰਿਭਾਸ਼ਾ ਉਹ ਨਹੀਂ ਦੇ ਸਕਿਆ, ਪਰੰਤੂ ਉਸਨੇ ਇਸ ਦਾ ਸਰੂਪ ਨਿਰਧਾਰਨ ਕਰਨ ਵੱਲ ਜਿਹੜੀ ਪਹਿਲ ਕਦਮੀ ਉਹ ਜ਼ਰੂਰ ਕੀਤੀ ਸੀ। ਤੇ ਪਹਿਲ ਕਦਮੀ ਕਰਦੇ ਹੋਏ ਉਹਨੇ ਇਹਦੇ ਅੰਤਰਗਤ ਜਿਹੜੇ ਲੋਕਾਂ ਦੇ ਰੀਤੀ ਰਿਵਾਜ ਸੀ, ਕੋਈ ਪ੍ਰਥਾਵਾਂ ਸੀ, ਵਿਧੀ ਵਿਧਾਨ, ਅੰਧ ਵਿਸ਼ਵਾਸ, ਲੋਕ ਗਾਥਾ ਤੇ ਅਖਾਣ ਵਗੈਰਾ ਆਦਿ ਨੂੰ ਵਿਚਾਰਨ ਦੀ ਜਿਹੜੀ ਸਲਾਹ ਹੈ ਉਹ ਜ਼ਰੂਰ ਪੇਸ਼ ਕੀਤੀ ਹੈ। ਮਾਰੀਓਮ ਬਾਰਵੋ ਦੇ ਅਨੁਸਾਰ ਜਿਹੜਾ ਫੋਕਲੋਰ ਦਾ ਅਰਥ ਹੈ ਉਹ ਕੀ ਹੈ ਕਿ ਉਹ ਸਾਰਾ ਕੁਝ ਹੈ ਜਿਹੜਾ ਕਿ ਪੁਰਾਤਨ ਸਮਿਆਂ ਤੋਂ ਅੱਜ ਤੱਕ ਮਨੁੱਖੀ ਸੱਭਿਆਚਾਰ ਦਾ ਹਿੱਸਾ ਬਣਦਾ ਰਿਹਾ ਤੇ ਇਹਦਾ ਸੰਚਾਰ ਪੁਰਾਣੀ ਪੀੜ੍ਹੀ ਤੋਂ ਨਵੀਂ ਪੀੜ੍ਹੀ ਤੱਕ ਬਿਨਾਂ ਕਿਸੇ ਪੁਸਤਕ ਦੇ ਜਾਂ ਸਕੂਲ ਅਧਿਆਪਕ ਦੇ ਹੁੰਦਾ ਹੈ। ਮੀਨਜ਼ ਹੁਣ ਇਹ ਸੰਚਾਰ ਕਿਵੇਂ ਹੁੰਦਾ? ਮੂੰਹ ਜ਼ਬਾਨੀ, ਪੀੜ੍ਹੀ ਦਰ ਪੀੜ੍ਹੀ, ਇੱਕ ਦਰਿਆ ਦੇ ਵਹਿਣ ਦੀ ਤਰ੍ਹਾਂ ਵਹਿੰਦਾ ਰਹਿੰਦਾ ਹੈ। ਬਾਰਵੋ ਪੁਰਾਤਨ ਸਮੇਂ ਤੋਂ ਅੱਜ ਤੱਕ ਦੀ ਉਕਤੀ ਪਰੰਪਰਾ ਦੇ ਲਈ ਪ੍ਰਯੋਗ ਕਰਦਾ ਹੈ ਅਤੇ ਫੋਕਲੋਰ ਨੂੰ ਮਨੁੱਖ ਦੇ ਮੌਖਿਕ ਵਿਵਹਾਰ ਦੇ ਨਾਲ ਜੋੜਦਾ। ਹੁਣ ਫੋਕਲੋਰ ਕੀ ਹੈ, ਲੋਕਧਾਰਾ ਕੀ ਹੈ? ਜਿਹੜੀ ਕਿ ਸਾਡੇ ਕੋਲ ਪੀੜ੍ਹੀ ਦਰ ਪੀੜ੍ਹੀ ਮੌਖਿਕ ਰੂਪ ਦੇ ਵਿੱਚ ਪਹੁੰਚਦੀ ਹੈ। ਉਸ ਦੀ ਇਹ ਪਰਿਭਾਸ਼ਾ ਲੋਕਧਾਰਾ ਨੂੰ ਲੋਕ ਸੱਭਿਆਚਾਰ ਦੇ ਸੁਭਾਅ ਵਾਲਾ ਵਰਤਾਰਾ ਪ੍ਰਵਾਨ ਕਰਦੀ ਹੈ। ਤੇ ਆਰਚਰ ਟੇਲਰ ਦੇ ਅਨੁਸਾਰ ਫੋਕਲੋਰ ਅਜਿਹੀ ਸਮੱਗਰੀ ਹੈ ਜਿਹੜੀ ਪਰੰਪਰਾਗਤ ਰੂਪ ਦੇ ਵਿੱਚ ਪ੍ਰਾਪਤ ਹੁੰਦੀ ਹੈ। ਪਰੰਪਰਾਗਤ ਰੂਪ ਦਾ ਮਤਲਬ ਕਿ ਜਿਵੇਂ ਪੁਰਾਣੇ ਸਮੇਂ ਦੇ ਵਿੱਚ ਚੱਲੀ ਆ ਰਹੀ ਹੈ, ਉਸੇ ਤਰੀਕੇ ਨਾਲ ਹੀ। ਜੇ ਹੁਣ ਅਸੀਂ ਕਹਿੰਦੇ ਵੀ ਮੌਖਿਕ ਰੂਪ ਦੇ ਵਿੱਚ ਸੀ ਪਹਿਲਾਂ ਸਾਰਾ, ਕੋਈ ਵੀ ਲੋਕ ਗੀਤ ਵਗੈਰਾ ਹੁੰਦੇ ਸੀ, ਤਾਂ ਹੁਣ ਵੀ ਮੌਖਿਕ ਰੂਪ ਦੇ ਵਿੱਚ ਹੀ ਸਾਡੇ ਕੋਲ ਪਹੁੰਚੇ ਨੇ ਉਹ। ਤੇ ਮੌਖਿਕ ਰੂਪ ਵਿੱਚ ਸ਼ਬਦਾਂ ਦੇ ਦੁਆਰਾ ਸੰਚਾਰਿਤ ਹੁੰਦੀ ਹੈ। ਹੁਣ ਇਹਦੇ ਵਿੱਚ ਰੀਤੀ ਰਿਵਾਜ, ਕੰਮ ਧੰਦੇ, ਪਰੰਪਰਾਗਤ ਸੰਦ, ਪਦਾਰਥਕ ਵਸਤੂਆਂ, ਰੂੜ੍ਹ ਹੋ ਚੁੱਕੀਆਂ ਰੀਤਾਂ, ਰੂੜ੍ਹ ਹੋ ਚੁੱਕੀਆਂ ਮੀਨਜ਼ ਜਿਹੜੀਆਂ ਕਿ ਪਰਮਾਨੈਂਟ ਹੋ ਚੁੱਕੀਆਂ ਨੇ, ਤੇ ਸੰਪਰਦਾਇਕ ਤੇ ਧਾਰਮਿਕ ਵਿਸ਼ਵਾਸ, ਇਹ ਸਾਰੀਆਂ ਚੀਜ਼ਾਂ ਦੇ ਰੂਪ ਦੇ ਵਿੱਚ ਅਸੀਂ ਦੇਖ ਸਕਦੇ ਹਾਂ। ਉਹਦੇ ਅਨੁਸਾਰ ਜਿਹੜਾ ਫੋਕਲੋਰ ਆ, ਇਹਦੇ ਤੱਤਾਂ ਦੀ ਜਿਹੜੀ ਜਾਣਕਾਰੀ ਵੀ ਦਿੱਤੀ ਗਈ ਹੈ, ਪਰ ਇਹ ਭਾਸ਼ਾ ਵੀ ਜਿਹੜੀ ਪਰਿਭਾਸ਼ਾ, ਭਾਸ਼ਾ ਨਹੀਂ ਕਹਿਣਾ, ਇਹ ਪਰਿਭਾਸ਼ਾ ਵੀ ਅਧੂਰੀ ਅਤੇ ਅਸਪਸ਼ਟ ਮੰਨੀ ਗਈ ਹੈ। ਪਰਿਭਾਸ਼ਾ ਲਿਖਣਾ ਤੁਸੀਂ ਇੱਥੇ। ਐਨਸਾਈਕਲੋਪੀਡੀਆ ਬ੍ਰਿਟੈਨਿਕਾ ਦੇ ਅਨੁਸਾਰ ਫੋਕਲੋਰ ਨੂੰ ਆਮ ਲੋਕਾਂ ਦੇ ਉਹਨਾਂ ਪਰੰਪਰਾਗਤ ਵਿਸ਼ਵਾਸਾਂ, ਵਹਿਮਾਂ ਭਰਮਾਂ, ਸ਼ਿਸ਼ਟਾਚਾਰਾਂ, ਰਸਮਾਂ, ਰੀਤਾਂ ਤੇ ਕਰਮਾਂ ਕਾਂਡਾਂ ਦੇ ਲਈ ਪ੍ਰਯੋਗ ਕੀਤਾ ਜਾਂਦਾ ਹੈ ਜਿਹੜੇ ਆਦਿ ਕਾਲ ਤੋਂ ਚੱਲੇ ਆ ਰਹੇ ਨੇ ਤੇ ਸਮਕਾਲੀ ਗਿਆਨ ਤੇ ਧਰਮ ਦੇ ਸਥਾਪਿਤ ਪੈਟਰਨਾਂ ਤੋਂ ਬਾਹਰ ਅਜੇ ਵੀ ਖੰਡਿਤ, ਸੁਧਰੇ ਹੋਏ ਪਰ ਨਿਸਬਤਨ ਬਦਲਦੇ ਹੋਏ ਰੂਪ ਦੇ ਵਿੱਚ ਆਧੁਨਿਕ ਯੁੱਗ ਤੱਕ ਹਜੇ ਵੀ ਆਪਣੀ ਹੋਂਦ ਕਾਇਮ ਰੱਖਦੇ ਨੇ। ਇੱਥੇ ਯੁੱਗ ਕਹਿਣਾ ਤੁਸੀਂ, ਮੀਨਸ ਕਿ ਇਹਨਾਂ ਦੇ ਵਿੱਚ ਕੋਈ ਜਿਹੜਾ ਬਦਲਾਵ ਹੈ ਉਹ ਨਹੀਂ ਆਇਆ। ਸਾਡੇ ਕੋਲ ਐਜ਼ it is, ਭਾਵੇਂ ਥੋੜ੍ਹਾ ਬਹੁਤ ਉਹਦੇ 'ਚ ਚੇਂਜਸ ਆਉਂਦੇ ਨੇ, ਪਰ ਸਾਡੇ ਕੋਲ ਉਵੇਂ ਹੀ ਪਹੁੰਚ ਰਹੇ ਨੇ। ਹੁਣ ਇਹਨਾਂ ਪਰਿਭਾਸ਼ਾਵਾਂ ਦੇ ਆਧਾਰ 'ਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਫੋਕਲੋਰ ਕੀ ਹੈ? ਮਾਨਵੀ ਜੀਵਨ ਵਾਂਗ ਹੀ ਅਨੰਤ, ਅਥਾਹ, ਪਰਿਵਰਤਨਸ਼ੀਲ ਅਤੇ ਵਿਭਿੰਨ ਰੰਗਾਂ, ਪੱਖਾਂ ਅਤੇ ਪਸਾਰਾਂ ਵਿੱਚ ਪ੍ਰਗਟ ਹੋਣ ਵਾਲੇ ਮਨੁੱਖ ਦਾ ਸਿਰਜਿਤ ਵਰਤਾਰਾ ਹੈ। ਮਨੁੱਖ ਸਿਰਜਿਤ ਮਤਲਬ ਮਨੁੱਖ ਦੇ ਦੁਆਰਾ ਸਿਰਜਿਆ ਹੋਇਆ, ਬਣਾਇਆ ਹੋਇਆ। ਤੇ ਇਹ ਅਜਿਹੀਆਂ ਮੌਖਿਕ ਪਰੰਪਰਾਵਾਂ ਹਨ ਜਿਹੜੀਆਂ ਮਨੁੱਖੀ ਘਾੜਤਾਂ ਦੇ, ਮੀਨਸ ਕਿ ਜਿਹੜੀਆਂ ਮਨੁੱਖ ਦੁਆਰਾ ਘੜੀਆਂ ਹੋਈਆਂ ਨੇ ਤੇ ਉਹਨਾਂ ਦੇ ਵਿਭਿੰਨ ਪੈਟਰਨਾਂ ਦੇ ਰੂਪ ਦੇ ਵਿੱਚ ਸਦੀਆਂ ਤੋਂ ਸਾਡੇ ਕੋਲ ਤੁਰੀਆਂ ਆ ਰਹੀਆਂ ਨੇ। ਪੰਜਾਬੀ ਭਾਸ਼ਾ ਤੇ ਸੱਭਿਆਚਾਰ ਦੇ ਖੇਤਰ ਦੇ ਵਿੱਚ ਲੋਕਧਾਰਾ ਨੂੰ ਇੱਕ ਵਿਲੱਖਣ ਵਰਤਾਰੇ ਵਜੋਂ ਸਥਾਪਿਤ ਕਰਨ ਦੇ ਵਿੱਚ ਡਾਕਟਰ ਕਰਨੈਲ ਸਿੰਘ ਥਿੰਦ, ਇਹਨਾਂ ਦਾ ਵੀ ਕਾਫੀ ਵੱਡਾ ਯੋਗਦਾਨ ਰਿਹਾ। ਡਾਕਟਰ ਕਰਨੈਲ ਸਿੰਘ ਥਿੰਦ ਲੋਕਧਾਰਾ ਨੂੰ ਲੋਕਯਾਨ ਦਾ ਨਾਂ ਦਿੰਦੇ ਨੇ। ਇਹਨਾਂ ਨੇ ਕੀ ਕਿਹਾ? ਲੋਕਧਾਰਾ ਨੂੰ ਲੋਕਯਾਨ ਤੇ ਇਹਨੂੰ ਫੋਕਲੋਰ ਦੀ ਭਾਵਨਾ ਨੂੰ ਪ੍ਰਗਟ ਕਰਨ ਵਾਲਾ ਉਚਿਤ ਸ਼ਬਦ ਪ੍ਰਵਾਨ ਕਰਦੇ ਨੇ। ਮੀਨਸ ਇਹ ਫੋਕਲੋਰ ਦੀ ਜਿਹੜੀ ਭਾਵਨਾ ਹੈ, ਉਹਨੂੰ ਲੋਕਯਾਨ ਸ਼ਬਦ ਵਧੀਆ ਤਰੀਕੇ ਨਾਲ ਪ੍ਰਗਟ ਕਰਦਾ ਹੈ। ਉਹਨਾਂ ਅਨੁਸਾਰ ਲੋਕਧਾਰਾ ਦੀ ਪਰਿਭਾਸ਼ਾ ਵੀ ਪੇਸ਼ ਕੀਤੀ ਗਈ ਹੈ। ਉਹਨਾਂ ਨੇ ਕੀ ਕਿਹਾ ਕਿ ਪਰੰਪਰਾਗਤ ਰੂਪ ਵਿੱਚ ਪ੍ਰਾਪਤ ਲੋਕ ਸੰਸਕ੍ਰਿਤੀ ਦੇ ਅੰਸ਼ਾਂ ਅਤੇ ਪ੍ਰਾਚੀਨ ਸੱਭਿਆਚਾਰਾਂ ਦੇ ਅਵਸ਼ੇਸ਼ਾਂ ਨਾਲ ਭਰਪੂਰ, ਅਵਸ਼ੇਸ਼ ਮੀਨਸ ਜਿਹੜੇ ਬਚੇ ਖੁਚੇ ਟੁਕੜੇ ਹੁੰਦੇ ਨੇ, ਲੋਕ ਸਮੂਹ ਦਾ ਉਹ ਗਿਆਨ ਜਿਸ ਵਿੱਚ ਲੋਕ ਮਾਨਸ ਦੀ ਅਭਿਵਿਅਕਤੀ ਹੋਵੇ। ਅਭਿਵਿਅਕਤੀ ਮੀਨਸ ਵਰਣਨ ਹੋਵੇ, ਦੱਸਿਆ ਗਿਆ ਹੋਵੇ ਕਿ ਲੋਕ ਮਾਨਸ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹ ਇਹਦੇ ਵਿੱਚ ਸ਼ਾਮਿਲ ਨੇ, ਅਤੇ ਜਿਸ ਨੂੰ ਲੋਕ ਸਮੂਹ ਪ੍ਰਵਾਨਗੀ ਦੇ ਕੇ ਪੀੜ੍ਹੀਓਂ ਪੀੜ੍ਹੀ ਅੱਗੇ ਤੋਰੇ, ਉਹ ਕੀ ਹੈ? ਲੋਕਯਾਨ। ਇਹਦੇ ਵਿੱਚ ਕਲਾ, ਸਾਹਿਤ, ਭਾਸ਼ਾ, ਅਨੁਸ਼ਾਸਨ, ਵਿਸ਼ਵਾਸ, ਕਿੱਤੇ, ਮਨੋਰੰਜਨ ਆਦਿ ਲੋਕ ਜੀਵਨ ਦੇ ਕਿਸੇ ਵੀ ਖੇਤਰ ਨਾਲ ਸੰਬੰਧਿਤ ਜਿਹੜੀ ਸਮੱਗਰੀ ਹੈ ਉਹ ਇਹਦੇ ਵਿੱਚ ਸ਼ਾਮਿਲ ਹੋ ਸਕਦੀ ਹੈ। ਡਾਕਟਰ ਸੋਹਿੰਦਰ ਸਿੰਘ ਬੇਦੀ ਨੇ ਲੋਕਧਾਰਾ ਨੂੰ ਪਰਿਭਾਸ਼ਿਤ ਕਰਦੇ ਹੋਏ ਇਹ ਜਿਹੜੀ ਧਾਰਨਾ ਉਹ ਪੇਸ਼ ਕੀਤੀ ਹੈ। ਲੋਕਧਾਰਾ ਕਿਸੇ ਜਾਤੀ ਦੇ ਵਿਰਸੇ ਦਾ ਉਹ ਸੱਚ ਹੈ ਜਿਸ ਦੇ ਗਹਿਰੇ ਅਧਿਐਨ ਬਗੈਰ, ਮੀਨਸ ਜਿਹਦੇ ਅਸੀਂ ਡੂੰਘੇ ਅਧਿਐਨ ਤੋਂ ਬਿਨਾਂ ਕਿਸੇ ਜਾਤੀ ਦੀ ਸੱਭਿਆਚਾਰਕ ਜਿਹੜੀ ਪਛਾਣ ਉਹ ਕਾਇਮ ਨਹੀਂ ਹੋ ਸਕਦੀ, ਜਾਂ ਇਹ ਕਹਿ ਲਓ ਵੀ ਅਸੀਂ ਉਹਦੇ ਬਾਰੇ ਕੋਈ ਜਿਹੜੀ ਜਾਣਕਾਰੀ ਉਹ ਪ੍ਰਾਪਤ ਨਹੀਂ ਕਰ ਸਕਦੇ। ਇਹ ਸੱਚਮੁੱਚ ਇੱਕ ਪ੍ਰਵਾਹ ਵਾਂਗ ਪਰੰਪਰਾ ਤੋਂ ਚੱਲਦਾ, ਯੁੱਗਾਂ ਨਾਲ ਕਦਮ ਮੇਚ ਕੇ ਤੁਰਦਾ, ਹਰੇਕ ਸੱਭਿਆਚਾਰਕ ਵਰਤਾਰੇ, ਵਸਤੂ ਤੇ ਸੋਚ ਵਿੱਚ ਆਪਣਾ ਜਲੌ ਦਰਸਾਉਂਦਾ ਹੈ। ਲੋਕਧਾਰਾ ਭਾਵੇਂ ਜੀਵਨ ਨਾਲੋਂ ਕਿੰਨੀ ਵੀ ਅਦਭੁਤ ਤੇ ਵਿਲੱਖਣ ਹੋਵੇ, ਕਿੰਨੀ ਹੀ ਬੇਯਕੀਨੀ ਤੇ ਮਿਥੀਕਲ ਹੋਵੇ, ਮੀਨਸ ਮਿੱਥ ਹੋਵੇ ਇਹਦੇ ਵਿੱਚ, ਜਾਤੀ ਦੀ ਮਾਨਸਿਕਤਾ ਉੱਤੇ ਆਧਾਰਿਤ ਯਥਾਰਥ ਹੀ ਹੁੰਦੀ ਹੈ ਜੋ ਲੋਕ ਮਨ ਦੀਆਂ ਪ੍ਰਵਿਰਤੀਆਂ ਤੋਂ ਸ਼ਕਤੀ ਲੈਂਦਾ ਹੈ। ਡਾਕਟਰ ਬੇਦੀ ਨੇ, ਸੋਹਿੰਦਰ ਸਿੰਘ ਬੇਦੀ ਨੇ ਲੋਕਧਾਰਾ ਨੂੰ ਲੋਕ ਸੰਸਕ੍ਰਿਤੀ ਦਾ ਹੀ ਪਸਾਰ ਮੰਨਦੇ ਹੋਏ, ਪਸਾਰ ਮੀਨਸ ਜਿਹਨੂੰ ਅਸੀਂ ਕਹਿੰਦੇ ਵੀ ਅੱਗੇ ਹੋਰ ਵਿਸਥਾਰ ਰੂਪ ਮੰਨਦੇ ਹੋਏ, ਇਸ ਨੂੰ ਲੋਕ ਮਨ, ਫੋਕ ਮਾਈਂਡ ਦੀ ਸਹਿਜ ਅਭਿਵਿਅਕਤੀ ਵੀ ਪ੍ਰਵਾਨ ਕੀਤਾ ਹੈ।
ਲੋਕਧਾਰਾ ਕਿਸੇ ਜਾਤੀ ਦੀ ਸੰਸਕ੍ਰਿਤੀ ਦਾ ਮੂਲ ਸੱਚ ਹੈ। ਡਾਕਟਰ ਬੇਦੀ ਨੇ ਲੋਕਧਾਰਾ ਦੀ ਸੰਰਚਨਾ ਵਿੱਚ ਲੋਕ ਸੱਭਿਆਚਾਰ, ਪਰੰਪਰਾ ਅਤੇ ਲੋਕ ਮਨ ਨੂੰ ਵਧੇਰੇ ਮਹੱਤਵਪੂਰਨ ਤੱਤ ਦੇ ਤੌਰ 'ਤੇ ਸਵੀਕਾਰ ਕੀਤਾ ਹੈ। ਲੋਕਧਾਰਾ ਨੂੰ ਸਿਧਾਂਤਕ ਦ੍ਰਿਸ਼ਟੀ ਤੋਂ ਵਾਚਣ ਵਾਲੇ ਵਿਦਵਾਨਾਂ ਦੇ ਵਿੱਚ ਜਿਵੇਂ ਡਾਕਟਰ ਕਰਮਜੀਤ ਸਿੰਘ, ਉਹਨਾਂ ਨੇ ਆਪਣੀ ਪੁਸਤਕ ਪੰਜਾਬ ਦੀ ਲੋਕਧਾਰਾ ਤੇ ਪੰਜਾਬੀ ਜੀਵਨ 1988 ਦੇ ਵਿੱਚ ਜੋ ਲਿਖੀ ਉਹਨਾਂ ਨੇ, ਉਹਦੇ 'ਚ ਲੋਕਧਾਰਾ ਨੂੰ ਸਮਾਜਿਕ ਆਰਥਿਕ ਪਰਿਪੱਖ ਦੇ ਵਿੱਚ ਇੱਕ ਗਤੀਸ਼ੀਲ ਵਰਤਾਰੇ ਵਜੋਂ ਵਿਚਾਰਨ ਦੀ ਪਹਿਲਕਦਮੀ ਵੀ ਕੀਤੀ ਹੈ। ਮੀਨਸ ਉਹਨਾਂ ਨੇ ਕੀ ਕਿਹਾ ਕਿ ਲੋਕਧਾਰਾ ਕੀ ਹੈ? ਇੱਕ ਗਤੀਸ਼ੀਲ ਵਰਤਾਰਾ ਹੈ ਜਿਹੜਾ ਕਿ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਹਿੰਦਾ ਹੈ। ਡਾਕਟਰ ਕਰਨਜੀਤ ਸਿੰਘ ਦੀ ਦ੍ਰਿਸ਼ਟੀ ਤੋਂ ਲੋਕਧਾਰਾ ਜਾਤੀ ਦੇ ਵੱਡ ਵਡੇਰਿਆਂ ਦੀਆਂ ਆਕਾਂਖਿਆਵਾਂ ਤੇ ਆਦਰਸ਼ਾਂ ਦਾ ਸ਼ੀਸ਼ਾ ਹੈ। ਲੋਕਧਾਰਾ ਕੀ ਹੈ? ਮੀਨਜ਼ ਜਿਹੜੇ ਸਾਡੇ ਵੱਡ ਵਡੇਰੇ ਨੇ, ਉਹਨਾਂ ਦੀਆਂ ਆਕਾਂਖਿਆਵਾਂ, ਮੀਨਜ਼ ਉਹਨਾਂ ਦੇ ਐਸਪੀਰੇਸ਼ਨਸ ਤੇ ਉਹਨਾਂ ਦੇ ਜਿਹੜੇ ਆਦਰਸ਼ ਨੇ, ਜੋ ਉਹ ਸਾਨੂੰ ਦੱਸਣਾ ਚਾਹੁੰਦੇ ਨੇ ਕਿ ਅਸੀਂ ਇਹਨਾਂ ਦੇ ਉੱਪਰ ਚੱਲੀਏ, ਉਹਨਾਂ ਦਾ ਇੱਕ ਸ਼ੀਸ਼ਾ ਨੇ, ਮੀਨਜ਼ ਸਾਨੂੰ ਉਹ ਇੱਕ ਰਾਹ ਦੱਸਣ ਵਾਲੇ ਨੇ। ਇਹ ਆਦਿ ਕਾਲ ਤੋਂ ਅੱਜ ਤੱਕ ਦਾ ਲੋਕਾਂ ਦੇ ਸੁਪਨਿਆਂ ਦਾ ਇਤਿਹਾਸ ਅਤੇ ਇਹਨਾਂ ਨੂੰ ਸਾਕਾਰ ਕਰਨ ਦੇ ਲਈ ਉੱਦਮ ਤੇ ਉਤਸ਼ਾਹ ਦਾ ਘੋਸ਼ਣਾ ਪੱਤਰ ਹੈ। ਇਸ ਤੋਂ ਜਾਤੀ ਵਿਸ਼ੇਸ਼ ਦੇ ਭਵਿੱਖ ਬਾਰੇ ਵੀ ਕੁਝ ਅਨੁਮਾਨ ਲਗਾਏ ਜਾ ਸਕਦੇ ਨੇ ਤੇ ਲੋਕਧਾਰਾ ਦਾ ਅਧਿਐਨ ਜਾਤੀ ਦੀ ਪਛਾਣ ਦਾ ਇੱਕ ਵੱਡਾ ਤੇ ਮਹੱਤਵਪੂਰਨ ਮਾਧਿਅਮ ਹੈ। ਮੀਨਜ਼ ਜੇਕਰ ਅਸੀਂ ਕਿਸੇ ਵੀ ਜਾਤੀ ਦੀ, ਮੀਨਜ਼ ਕਿ ਕਿਸੇ ਵੀ ਪਰਟੀਕੂਲਰ ਏਰੀਆ ਦੇ ਵਿੱਚ ਰਹਿਣ ਵਾਲੇ ਲੋਕ ਕਿਸ ਤਰ੍ਹਾਂ ਦੇ ਨੇ, ਉਹਨਾਂ ਦੀ ਬੈਕਗਰਾਊਂਡ ਕੀ ਹੈ, ਤਾਂ ਅਸੀਂ ਇਹਦੇ ਜ਼ਰੀਏ ਵਧੀਆ ਜਿਹੜੀ ਜਾਣਕਾਰੀ ਹੈ ਤੇ ਕੰਪਲੀਟ ਜਿਹੜੀ ਜਾਣਕਾਰੀ ਉਹ ਹਾਸਲ ਕਰ ਸਕਦੇ ਹਾਂ। ਡਾਕਟਰ ਕਰਨਜੀਤ ਸਿੰਘ ਨੇ ਲੋਕਧਾਰਾ ਦੇ ਲੱਛਣਾਂ ਨੂੰ ਸਪਸ਼ਟ ਕਰਦੇ ਹੋਏ ਲੋਕਧਾਰਾ ਦੇ ਨਿਰਮਾਣ ਦੇ ਵਿੱਚ ਨਿੱਜਤਾ ਦੀ ਥਾਂ 'ਤੇ ਸਮੂਹਿਕਤਾ ਦੀ ਬਿਰਤੀ ਨੂੰ ਵਧੇਰੇ ਤਰਜੀਹ ਦਿੱਤੀ ਹੈ। ਮੀਨਜ਼ ਤੇ ਇੱਕ ਵਿਅਕਤੀ ਦੀ ਪਰਸਨਲ ਜਾਂ ਨਿੱਜੀ ਨਹੀਂ ਇਹਨੂੰ ਅਸੀਂ ਕਹਿ ਸਕਦੇ, ਇਹ ਕੀ ਹੈ? ਸਮੂਹਿਕਤਾ ਹੈ ਜੀ। ਜਿਹੜੀ ਲੋਕਧਾਰਾ ਕੀ ਹੈ? ਲੋਕਾਂ ਦੇ ਸਮੂਹ ਵੱਲੋਂ ਰਚੀਆਂ ਗਈਆਂ ਜਿਹੜੀਆਂ ਕੋਈ ਵੀ ਲੋਕ ਕਹਾਣੀਆਂ ਨੇ, ਗਥਾਵਾਂ ਨੇ, ਲੋਕ ਗੀਤ ਨੇ, ਉਹ ਸਾਰੇ ਇਹਦੇ ਵਿੱਚ ਸ਼ਾਮਿਲ ਨੇ। ਉਹਨਾਂ ਦਾ ਕਹਿਣਾ ਹੈ ਕਿ ਲੋਕਧਾਰਾ ਅੰਦਰ ਚਿੰਤਨ ਦੀ ਸਹਿਜਤਾ ਹੁੰਦੀ ਹੈ ਤੇ ਭਾਵਾਂ ਦੀ ਤੀਖਣਤਾ ਤੇ ਮਾਨਵਵਾਦੀ ਚੇਤਨਾ ਦਾ ਜਿਹੜਾ ਬੋਲਬਾਲਾ ਇਹਦੇ ਵਿੱਚ ਸ਼ਾਮਿਲ ਹੁੰਦਾ ਹੈ। ਤੇ ਲੋਕਧਾਰਾ ਦੀ ਜਿਹੜੀ ਸੋਚ ਹੈ, ਉਹ ਮੁੱਢੋਂ ਸੁੱਢੋਂ ਸੰਕੀਰਣਤਾ, ਸੰਪਰਦਾਇਕਤਾ ਤੇ ਸਵਾਰਥ ਦੀ ਭਾਵਨਾ ਤੋਂ ਉੱਪਰ ਉੱਠੀ ਹੁੰਦੀ ਹੈ। ਤੇ ਲੋਕਧਾਰਾ ਅਕਸਰ ਅਜਿਹੇ ਨਾਇਕ ਨਾਲ ਮੋਹ ਤੇ ਹਮਦਰਦੀ ਦਰਸਾਉਂਦੀ ਹੈ ਜਿਸ ਨੂੰ ਜ਼ਿੰਦਗੀ ਦੀਆਂ ਕਾਲੀਆਂ ਸ਼ਕਤੀਆਂ ਦਾ ਸ਼ਿਕਾਰ ਹੋਣਾ ਪ੍ਰਵਾਨ ਨਹੀਂ, ਜਿਹੜਾ ਜ਼ਿੰਦਗੀ ਦਾ ਇਸ ਦੇ ਪੂਰੇ ਵਿਰਾਟ ਰੂਪ ਵਿੱਚ ਮਾਲਕ ਬਣਨ ਦੀ ਦਲੇਰੀ ਰੱਖਦਾ ਹੈ, ਜਿਸ ਨੂੰ ਹਾਲਾਤ ਤੇ ਮਨੁੱਖ ਦੀ ਗੁਲਾਮੀ ਪ੍ਰਵਾਨ ਨਹੀਂ, ਜਿਹੜਾ ਮਰ ਸਕਦਾ ਹੈ ਪਰ ਮੁਰਦਿਆਂ ਵਾਂਗ ਜਿਉ ਨਹੀਂ ਸਕਦਾ। ਹੁਣ ਅਸੀਂ ਲੋਕ ਨਾਇਕਾਂ ਬਾਰੇ ਪੜ੍ਹਦੇ ਹਾਂ।
ਜਿਵੇਂ ਕਿ ਦੁੱਲਾ ਭੱਟੀ ਵਗੈਰਾ, ਤਾਂ ਉਹ ਸਾਨੂੰ ਕੀ ਨੇ, ਸਾਡੀ ਲੋਕਧਾਰਾ ਵਿੱਚ ਸ਼ਾਮਿਲ ਹੈ ਸਾਰਾ ਕੁਝ, ਤੇ ਇਹ ਉਸ ਤਰ੍ਹਾਂ ਦੇ ਹੀ ਵਿਅਕਤੀ ਨੇ ਜਿਨ੍ਹਾਂ ਦੇ ਬਾਰੇ ਇਹ ਗੱਲ ਕੀਤੀ ਗਈ ਹੈ। ਡਾਕਟਰ KL Sharma ਨੇ ਲੋਕਯਾਨ ਪੱਛਮੀ ਦ੍ਰਿਸ਼ਟੀਕੋਣ ਨਾਂ ਦੇ ਆਪਣੇ ਖੋਜ ਪੱਤਰ ਵਿੱਚ ਲੋਕਧਾਰਾ ਨੂੰ ਪੱਛਮੀ ਵਿਚਾਰਧਾਰਾ ਦੇ ਪਰਿਪੇਖ ਦੇ ਵਿੱਚ ਵਿਚਾਰਦੇ ਹੋਏ ਆਪਣੀ ਜਿਹੜੀ ਸਥਾਪਨਾ ਇਹਨਾਂ ਸ਼ਬਦਾਂ ਦੇ ਵਿੱਚ ਪ੍ਰਗਟ ਕੀਤੀ ਹੈ ਕਿ ਲੋਕਯਾਨ ਕੀ ਹੁੰਦਾ ਹੈ। ਲੋਕਯਾਨ ਜਾਂ ਲੋਕਧਾਰਾ ਅਜਿਹੇ ਲੋਕਾਂ ਦੇ ਇੱਕ ਗਰੁੱਪ ਦੀ ਰਚਨਾ ਹੈ ਜਿਸ ਵਿੱਚ ਕੁਝ ਵਿਸ਼ੇਸ਼ ਲੱਛਣ ਲਾਜ਼ਮੀ ਹੁੰਦੇ ਨੇ, ਜਿਵੇਂ ਕਿ ਮਾਨਸਿਕ ਸਮਰੂਪਤਾ, ਆਚਰਣ ਤੇ ਸੁਭਾਅ ਦੀ ਇਕਸਾਰਤਾ, ਪ੍ਰਗਟਾਵੇ ਦੇ ਵਿੱਚ ਵਿਲੱਖਣਤਾ, ਜੋ ਕਿ ਇਲਾਕਾਈ ਚੇਤੰਨਤਾ ਤੇ ਕਿੱਤੇ ਦੀ ਸਾਂਝ ਨਾਲ ਹੋਰ ਵੀ ਪੱਕੇ ਹੋ ਜਾਂਦੇ ਨੇ। ਡਾਕਟਰ ਸ਼ਰਮਾ ਦੁਆਰਾ ਪੇਸ਼ ਕੀਤੀ ਜਿਹੜੀ ਪਰਿਭਾਸ਼ਾ, ਉਹਦੇ ਵਿੱਚ ਲੋਕਧਾਰਾਈ ਤੱਤਾਂ ਦੇ ਨਾਲੋਂ ਲੋਕਧਾਰਾਈ ਲੱਛਣਾਂ ਦੇ ਉੱਪਰ ਵਧੇਰੇ ਬਲ ਦਿੱਤਾ ਗਿਆ। ਮੀਨਸ ਲੋਕਧਾਰਾਈ ਤੱਤ ਨੂੰ ਘੱਟ ਤੇ ਜਿਹੜੇ ਲੋਕਧਾਰਾਈ ਲੱਛਣ ਨੇ, ਵਿਸ਼ੇਸ਼ਤਾਵਾਂ ਨੇ, ਉਹਨਾਂ ਦੇ ਉੱਪਰ ਜ਼ਿਆਦਾ ਜ਼ੋਰ ਦਿੱਤਾ ਗਿਆ। ਪੱਛਮੀ ਚਿੰਤਨ ਦਾ ਜਿਹੜਾ ਵੱਡਾ ਭਾਗ ਹੈ, ਉਹ ਲੋਕਤੰਤਰ ਦੇ ਲੱਛਣ ਤੇ ਇਹਦਾ ਜਿਹੜਾ ਖੇਤਰ ਹੈ ਉਹ ਨਿਰਧਾਰਿਤ ਕਰਨ ਦੇ ਵੱਲ ਹੀ ਰੁਚਿਤ ਰਿਹਾ, ਜਦੋਂ ਕਿ ਲੋੜ ਕੀ ਹੈ ਅਸਲ ਦੇ ਵਿੱਚ ਲੋਕਧਾਰਾ ਦਾ ਸਰੂਪ ਨਿਸ਼ਚਿਤ ਕਰਨ ਦੀ ਹੈ ਕਿ ਲੋਕਧਾਰਾ ਦੇ ਵਿੱਚ ਕੀ ਕੁਝ ਸ਼ਾਮਿਲ ਹੈ। ਇਹ ਬਹੁਤ ਹੀ ਖੁਸ਼ਕਿਸਮਤੀ ਵਾਲੀ ਗੱਲ ਹੈ ਕਿ ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਦੇ ਖੇਤਰ ਨਾਲ ਜੁੜੇ ਵਿਦਵਾਨਾਂ ਨੇ ਲੋਕਧਾਰਾ ਦੇ ਸਰੂਪ ਨੂੰ ਨਿਰਧਾਰਨ ਕਰਨ ਦੇ ਵਿੱਚ ਵੀ ਜਿਹੜੀ ਬਰਾਬਰ ਦੀ ਦਿਲਚਸਪੀ ਹੈ ਉਹ ਦਿਖਾਈ ਹੈ। ਡਾਕਟਰ ਕਰਨੈਲ ਸਿੰਘ ਥਿੰਦ ਅਤੇ ਸੋਹਿੰਦਰ ਸਿੰਘ ਬੇਦੀ ਵੱਲੋਂ ਲੋਕਧਾਰਾ ਦੇ ਜਿਹੜੇ ਪ੍ਰਮੁੱਖ ਤੱਤ ਨੇ, ਕਿਹੜੇ ਤਜਵੀਜ਼ ਕੀਤੇ ਗਏ ਨੇ, ਤੇ ਉਹ ਸੱਚਮੁੱਚ ਹੀ ਮਹੱਤਵਪੂਰਨ ਨੇ, ਮਹੱਤਤਾ ਰੱਖਦੇ ਨੇ, ਤੇ ਉਹਨਾਂ ਤੱਤਾਂ ਦੀ ਅਣਹੋਂਦ ਕਾਰਨ ਕਿਸੇ ਵੀ ਰਚਨਾ, ਘਾੜਤ, ਸੋਚ ਜਾਂ ਵਰਤਾਰੇ ਨੂੰ ਲੋਕਧਾਰਾ ਦੀ ਜ਼ੱਦ ਦੇ ਵਿੱਚ, ਜ਼ੱਦ ਨੂੰ ਇਹਨੂੰ ਅਸੀਂ ਹੱਦ ਵੀ ਕਹਿ ਸਕਦੇ ਹਾਂ ਜਾਂ ਇਹ ਵੀ ਕਹਿ ਸਕਦੇ ਹਾਂ ਵੀ ਜੱਦੀ ਰੂਪ ਉਹਦੇ ਵਿੱਚ ਸ਼ਾਮਿਲ ਕਰਨਾ ਅਸੰਭਵ ਹੋਏਗਾ। ਤੇ ਇਹਨਾਂ ਦੇ ਵਿੱਚ ਤਿੰਨ ਤੱਤ ਪ੍ਰਮੁੱਖ ਮੰਨੇ ਗਏ ਨੇ। ਸਭ ਤੋਂ ਪਹਿਲੀ ਇਹ ਚੀਜ਼ ਕੀ ਹੈ? ਪਰੰਪਰਾ। ਹੁਣ ਲੋਕਧਾਰਾ ਦੇ ਵਿੱਚ ਕੀ ਚੀਜ਼ ਸ਼ਾਮਿਲ ਹੋਏਗੀ? ਪਰੰਪਰਾ। ਤੇ ਦੂਸਰਾ ਲੋਕ ਮਨ, ਕਿਉਂਕਿ ਜਿਹੜੇ ਵਿਚਾਰ ਵਲਵਲੇ ਪੀੜ੍ਹੀ ਦਰ ਪੀੜ੍ਹੀ ਸਾਡੇ ਕੋਲ ਪਹੁੰਚੇ ਨੇ, ਉਹ ਲੋਕ ਮਨਾਂ ਦੀ ਆਵਾਜ਼ ਨੇ, ਲੋਕਾਂ ਦੀਆਂ ਭਾਵਨਾਵਾਂ ਨੇ। ਤੇ ਤੀਸਰਾ ਹੈ ਲੋਕ ਸੱਭਿਆਚਾਰ, ਕਿ ਕਿਸ ਤਰ੍ਹਾਂ ਦਾ ਲੋਕਾਂ ਦਾ ਸੱਭਿਆਚਾਰ ਸੀ। ਡਾਕਟਰ ਕਰਨੈਲ ਸਿੰਘ ਥਿੰਦ ਨੇ ਚੌਥਾ ਜਿਹੜਾ ਤੱਤ ਹੈ ਉਹ ਕੀ ਮੰਨਿਆ ਹੈ? ਲੋਕ ਪ੍ਰਵਾਨਗੀ, ਕਿ ਇਹ ਜਿਹੜਾ ਕੁਛ ਵੀ ਸਾਡੇ ਕੋਲ ਰਚਿਆ ਹੋਇਆ ਪਹੁੰਚਿਆ ਹੁਣ ਤੱਕ, ਇਹਨਾਂ ਨੂੰ ਲੋਕਾਂ ਦੀ ਜਿਹੜੀ ਪ੍ਰਵਾਨਗੀ ਉਹ ਮਿਲੀ ਹੋਈ ਹੁੰਦੀ ਹੈ। ਪਰੰਤੂ ਜੇ ਕਿਸੇ ਸੋਚ, ਵਿਵਹਾਰ ਜਾਂ ਵਸਤੂ ਦੀ ਘਾੜਤ ਵਿੱਚ ਪਹਿਲੇ ਤਿੰਨ ਤੱਤਾਂ ਦੀ ਸ਼ਮੂਲੀਅਤ ਹੋਵੇ ਤਾਂ ਜਿਹੜਾ ਚੌਥਾ ਤੱਤ ਹੈ ਉਹ ਆਪ ਮੁਹਾਰੇ ਹੀ ਸ਼ਾਮਿਲ ਹੋ ਜਾਂਦਾ ਹੈ। ਡੀਅਰ ਸਟੂਡੈਂਟਸ, ਅਗਲੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਲੋਕਧਾਰਾ ਦੇ ਤੱਤ ਕਿਹੜੇ-ਕਿਹੜੇ ਨੇ। Thanks for watching.